ਸਵਾਗਤ ਹੈ ਜੀ gurmat sedhan channel ਦੇ ਤੁਹਾਡਾ। ਚਿੱਠੀਆਂ ਪੱਤਰ ਅਕਾਲ ਤਖਤ ਸਾਹਿਬ ਦੇ ਵੱਲੋਂ ਫਿਰ ਇੱਕ ਨਵਾਂ ਪੱਤਰ ਅਕਾਲੀ ਦਲ ਨੂੰ ਜਾਰੀ ਹੋਇਆ। ਇਹ ਚਿੱਠੀਆਂ ਦਾ ਜਿਹੜਾ ਦੌਰ ਹੈ, ਇਸ ਸਾਰੀਆਂ ਚਿੱਠੀਆਂ ਦੇ ਦੌਰ ਦੇ ਦੁਆਲੇ ਹੀ ਸਿੱਖ ਪੰਥ ਦੀ ਰਾਜਨੀਤੀ, ਸਿੱਖ ਸਿਆਸਤ ਕੋਈ ਦਸ ਬਾਰਾਂ ਸਾਲ ਤੋਂ ਲੈ ਕੇ ਘੁੰਮ ਰਹੀ ਹੈ। ਦੋ ਹਜ਼ਾਰ ਸੱਤ ਤੋਂ ਜੇ ਗੱਲ ਕਰੀਏ ਅਕਾਲੀ ਦਲ ਦੀ ਤੇ ਭਾਜਪਾ ਦੀ ਸਾਂਝੀ ਸਰਕਾਰ, ਉਸ ਤੋਂ ਬਾਅਦ ਦੋ ਹਜ਼ਾਰ ਬਾਰਾਂ ਦੇ ਵਿੱਚ ਆ ਕੇ ਇਸ ਦੌਰਾਨ ਜਿਹੜੀਆਂ ਵੱਡੀਆਂ ਵੱਡੀਆਂ ਘਟਨਾਵਾਂ ਘਟਦੀਆਂ ਨੇ, ਉਹਦੇ ਵਿੱਚ ਪਹਿਲੀ ਚਿੱਠੀ ਉਹ ਸੌਦੇ ਸਾਧ ਦੇ ਵੱਲੋਂ ਹਿੰਦੀ ਵਿੱਚ ਲਿਖੀ ਹੋਈ, ਪਰ ਅਕਾਲ ਤਖਤ ਸਾਹਿਬ 'ਤੇ ਆ ਕੇ ਉਹ ਪੰਜਾਬੀ ਵਿੱਚ ਬਦਲ ਗਈ। ਤੇ ਉਹ ਮੁਆਫੀ ਦੀ ਚਿੱਠੀ ਜਿਹੜੀ ਸੌਦੇ ਸਾਧ ਨੇ ਕਿਹਾ ਕਿ ਮੈਂ ਲਿਖੀ ਕੋਈ ਨਹੀਂ, ਮੇਰੀ ਕੋਈ ਚਿੱਠੀ ਨਹੀਂ ਆ। ਜਥੇਦਾਰ ਸਾਹਿਬਾਨਾਂ ਨੂੰ ਉਸ ਵੇਲਿਆਂ ਨੂੰ ਚੰਡੀਗੜ੍ਹ ਸਰਕਾਰੀ ਕੋਠੀ ਉਸ ਵੇਲੇ ਦੇ ਸੀ ਐਮ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਬੁਲਾ ਕੇ ਉਹਨੂੰ ਇੱਕ ਧੱਕੇ ਨਾਲ ਮਾਫੀ ਦਵਾਈ। ਉੱਥੋਂ ਸਾਰਾ ਜਿਹੜਾ ਖਲਾਰਾ ਪੈਂਦਾ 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 ਹੁਣ ਸੁਧਾਰ ਲਹਿਰ ਵਾਲਿਆਂ ਨੇ ਇੱਕ ਚਿੱਠੀ ਦਿੱਤੀ, ਫਿਰ ਚਿੱਠੀ ਦਾ ਦੌਰ ਕਿ ਜੀ ਫਲਾਣੇ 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 ਬੰਦਿਆਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬੇਅਦਬੀ ਕਰਵਾਉਣ ਵਿੱਚ, ਦੋਸ਼ੀਆਂ ਨੂੰ ਸਜ਼ਾਵਾਂ ਨਾ ਦੇਣ ਵਿੱਚ ਫਲਾਣੇ ਫਲਾਣੇ ਗੁਨਾਹ ਕੀਤੇ ਨੇ ਤੇ ਉਹਦੇ ਵਿੱਚ ਫਲਾਣੇ ਫਲਾਣੇ ਦੋਸ਼ੀ ਨੇ, ਉਹਨਾਂ ਨੂੰ ਸੱਦ ਕੇ ਪੁੱਛਿਆ ਜਾਵੇ। ਫਿਰ ਉਸ ਤੋਂ ਬਾਅਦ ਇੱਕ ਚਿੱਠੀ ਜਾਰੀ ਹੁੰਦੀ ਹੈ ਸੁਖਬੀਰ ਸਿੰਘ ਬਾਦਲ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨਾਤੇ। ਅਗਲੇ ਦਿਨ ਉਹ ਇੱਕ ਚਿੱਠੀ ਦਾ ਪੁਲੰਦਾ ਫੇਰ ਲੈ ਕੇ ਹਾਜ਼ਰ ਹੁੰਦਾ ਹੈ, ਆਪਣੇ ਪਿਤਾ ਜੀ ਦੀਆਂ ਵੱਲੋਂ ਪਿਛਲੀਆਂ ਦੋ ਤਿੰਨ ਲਿਖੀਆਂ ਚਿੱਠੀਆਂ, ਜਿਹੜੀਆਂ ਕਿ ਬਿਨਾਂ ਕਿਸੇ ਵਿਧੀ ਵਿਧਾਨ ਤੋਂ, ਬਿਨਾਂ ਕਿਸੇ ਬੁਲਾਵੇ ਤੋਂ ਜਾਂ ਸ਼ਿਕਾਇਤ ਤੋਂ ਖੁਦ ਹੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੇ ਚਿੱਠੀਆਂ ਲਿਖੀਆਂ ਸੀ ਕਿ ਜੀ ਮੈਥੋਂ ਮੇਰੇ ਬੋਝ ਬੜਾ, ਜਾਣੇ ਅਣਜਾਣੇ ਭੁੱਲਾਂ ਹੋ ਗਈਆਂ, ਇਸ ਤਰ੍ਹਾਂ ਉਸ ਤਰ੍ਹਾਂ। ਉਹ ਚਿੱਠੀਆਂ ਦਾ ਪੁਲੰਦਾ ਲੈ ਕੇ ਸੁਖਬੀਰ ਸਿੰਘ ਬਾਦਲ ਸਾਹਿਬ ਪਹੁੰਚਦੇ ਨੇ ਤੇ ਕਹਿੰਦੇ ਨੇ ਕਿ ਮੈਂ ਸਾਰੀਆਂ ਜਿਹੜੀਆਂ ਗਲਤੀਆਂ ਉਹ ਝੋਲੀ ਪਵਾ ਲਈਆਂ ਨੇ, ਸੋ ਮੈਨੂੰ ਕੋਈ ਵੀ ਸਜ਼ਾ ਲਾਈ ਜਾਵੇ। ਅਗਲੀ ਸਜ਼ਾ ਤਨਖਾਹੀਆ ਕਰਾਰ ਦਿੱਤਾ ਗਿਆ। ਫਿਰ ਇੱਕ ਸਰਦਾਰ ਪ੍ਰਕਾਸ਼ ਸਿੰਘ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਚਿੱਠੀ ਆਉਂਦੀ ਹੈ ਤੇ ਉਸ ਚਿੱਠੀ ਵਿੱਚ ਉਹ ਇੱਦਾਂ ਦੇ ਸ਼ਬਦ ਵਰਤਦੇ ਨੇ ਕਿ ਇਹ ਸਾਰਾ ਕੂੜ ਪ੍ਰਚਾਰ ਹੈ ਮੇਰੇ ਵਿਰੁੱਧ, ਸਿਆਸਤ ਤੋਂ ਪ੍ਰੇਰਿਤ ਹੈ, ਮੈਂ ਫਿਰ ਵੀ ਸਜ਼ਾ ਲਵਾਉਣਾ, ਜਲਦੀ ਕਰੋ, ਛੇਤੀ ਕਰੋ। ਇਹ ਚਿੱਠੀ ਫਿਰ ਆਈ ਹੈ। ਉਸ ਤੋਂ ਬਾਅਦ ਫਿਰ ਪੰਥ ਦੇ ਵਿੱਚ ਬੜੇ ਗੁੱਸੇ ਦੀ ਲਹਿਰ ਹੈ।
ਤੇ ਫਿਰ ਇੱਕ ਚਿੱਠੀ ਸਰਦਾਰ ਪ੍ਰਕਾਸ਼ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੇ ਵੱਲੋਂ ਜਾਰੀ ਹੁੰਦੀ ਹੈ ਕਿ ਜਿਹਦੇ ਵਿੱਚ ਉਹਨਾਂ ਨੇ ਕਿਹਾ ਵਰਕਿੰਗ ਕਮੇਟੀ ਨੂੰ, ਅਕਾਲੀ ਦਲ ਦੀ ਨੂੰ, ਕਿ ਅਸੀਂ ਅਸਤੀਫਾ ਦਿੱਤਾ, ਜਾਣੀ ਕਿ ਮੈਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨਗੀ ਤੋਂ ਅਸਤੀਫਾ ਦਿੱਤਾ। ਉਹ ਚਿੱਠੀ ਪ੍ਰਵਾਨ ਨਹੀਂ ਹੁੰਦੀ ਤੇ ਰੱਦ ਵੀ ਨਹੀਂ ਕੀਤੀ ਜਾਂਦੀ, ਉਹ ਚਿੱਠੀ ਵਿਚਾਲੇ ਲਟਕਦੀ ਹੈ। ਫਿਰ ਵਿਚਾਰਾਂ ਹੁੰਦੀਆਂ ਨੇ ਅਗਲੇ ਦਿਨਾਂ ਦੌਰਾਨ। ਫਿਰ ਇੱਕ ਚਿੱਠੀ ਜਿਹੜੀਆਂ ਦੋ ਤਿੰਨ ਲਾਈਨਾਂ ਦੀ ਕੋਈ ਹੈ, ਬੜੀ ਸਧਾਰਨ ਸ਼ਬਦਾਂ 'ਚ ਉਹ ਚਿੱਠੀ ਜਾਰੀ ਹੁੰਦੀ ਹੈ ਕਿ ਮੈਂ ਇੱਕ ਨਿਮਾਣਾ ਸਿੱਖ ਹਾਂ ਅਤੇ ਮੈਂ ਸਾਰੇ ਅਹੁਦੇ ਛੱਡੇ, ਸਾਰੀਆਂ ਗਲਤੀਆਂ ਪ੍ਰਵਾਨ ਕੀਤੀਆਂ, ਮੇਰੇ ਮਨ 'ਤੇ ਬਹੁਤ ਬੋਝ ਆ, ਮੈਨੂੰ ਬੁਲਾ ਕੇ ਜਲਦੀ ਸਜ਼ਾ ਦਿੱਤੀ ਜਾਵੇ। ਇਸ ਤੋਂ ਬਾਅਦ ਇੱਕ ਪੱਤਰ ਜਾਰੀ ਫਿਰ ਹੁੰਦਾ ਚਿੱਠੀ ਦਾ ਕਿ ਦੋ ਹਜ਼ਾਰ ਸੱਤ ਤੋਂ ਲੈ ਕੇ ਅਤੇ ਲਾਸਟ ਵਾਰੀ ਜਿਹੜੀ ਬਾਰਾਂ ਤੋਂ ਸਤਾਰਾਂ ਤੱਕ ਦੀ ਅਕਾਲੀ ਭਾਜਪਾ ਸਰਕਾਰ, ਉਸ ਵੇਲੇ ਦੀ ਸ਼੍ਰੋਮਣੀ ਕਮੇਟੀ ਦੇ ਅਹੁਦੇਦਾਰ, ਕੋਰ ਕਮੇਟੀ ਦੇ ਅਹੁਦੇਦਾਰ ਅਤੇ ਕੈਬਨਿਟ ਮੰਤਰੀ ਸਾਰੇ, ਉਹਨਾਂ ਸਾਰਿਆਂ ਨੂੰ ਕਿਹਾ ਦੋ ਦਸੰਬਰ ਨੂੰ ਅਕਾਲ ਤਖਤ ਸਾਹਿਬ 'ਤੇ ਆ ਕੇ ਪੇਸ਼ ਹੋਵੋ। ਨਾਲ ਹੀ ਇੱਕ ਚਿੱਠੀ ਪਹੁੰਚਦੀ ਹੈ ਉਸ ਵੇਲੇ ਦੇ ਜਥੇਦਾਰ ਗਿਆਨੀ ਗੁਰਬਚਨ ਸਿੰਘ ਔਰ ਗਿਆਨੀ ਗੁਰਮੁਖ ਸਿੰਘ ਅਤੇ ਨਾਲ ਇੱਕ ਗਿਆਨੀ ਇਕਬਾਲ ਸਿੰਘ ਤਖਤ ਸ੍ਰੀ ਪਟਨਾ ਸਾਹਿਬ ਵਾਲੇ, ਉਹਨਾਂ ਨੂੰ ਕਿਹਾ ਕਿ ਤੁਸੀਂ ਆਪਣਾ ਸਪਸ਼ਟੀਕਰਨ ਦਿਓ ਆ ਕੇ ਦੋ ਦਸੰਬਰ ਦੁਪਹਿਰ ਇੱਕ ਵਜੇ। ਅਤੇ ਹੁਣ ਉਹ ਤਿਆਰੀਆਂ, ਉਹ ਹਲਚਲਾਂ ਚੱਲ ਰਹੀਆਂ ਸੀ। ਇਸ ਦੌਰਾਨ ਜਿਹੜੀ ਖਾਸ ਅੱਜ ਦੀ ਆਪਣੀ ਗੱਲਬਾਤ ਹੈ, ਉਹ ਇਹ ਹੈ ਕਿ ਅਕਾਲ ਤਖਤ ਸਾਹਿਬ ਵੱਲੋਂ ਇੱਕ ਚਿੱਠੀ ਹੋਰ ਆਈ ਹੈ ਸਾਹਮਣੇ, ਪ੍ਰੈਸ ਦੇ ਵਿੱਚ ਬੜੀ ਹੀ ਉਸ ਦੀ ਚਰਚਾ ਹੋ ਰਹੀ ਹੈ। ਉਹ ਇਹ ਚੇਤਾਵਨੀ ਹੈ ਇੱਕ ਖਾਸ ਅਕਾਲੀ ਦਲ ਨੂੰ ਕਿ ਇਸ ਦੋ ਦਸੰਬਰ ਦੀ ਪੇਸ਼ੀ ਦੌਰਾਨ ਜਿਨ੍ਹਾਂ ਜਿਨ੍ਹਾਂ ਵੀ ਆਗੂ ਸਾਹਿਬਾਨਾਂ ਨੂੰ ਬੁਲਾਇਆ ਗਿਆ, ਅਗਰ ਤੁਹਾਡੇ ਸਮਰਥਕ ਉੱਥੇ ਇਕੱਠੇ ਹੋ ਕੇ ਕਿਸੇ ਵੀ ਕਿਸਮ ਦਾ ਵਾਦ ਵਿਵਾਦ, ਰੌਲਾ ਰੱਪਾ, ਖੌਰੂ ਪਾਉਣਗੇ, ਪ੍ਰੈਸ਼ਰ ਪਾਉਣ ਦਾ, ਦਬਾਅ ਪਾਉਣ ਦਾ ਯਤਨ ਕਰਨਗੇ, ਕਿਸੇ ਖਾਸ ਕਿਸਮ ਦੀ ਹੱਕ ਜਾਂ ਵਿਰੋਧ ਵਿੱਚ ਜਿਹੜੀ ਨਾਅਰੇਬਾਜ਼ੀ ਕਰਨਗੇ, ਤਾਂ ਉਸ ਦੀ ਜ਼ਿੰਮੇਵਾਰ ਤੁਸੀਂ ਖੁਦ ਹੋਵੋਗੇ। ਅਕਾਲੀ ਦਲ ਦੇ ਆਗੂਆਂ ਨੂੰ ਜ਼ਿੰਮੇਵਾਰ ਮੰਨਿਆ ਜਾਊਗਾ। ਇਹ ਇੱਕ ਬੜੀ ਸਖਤ ਚੇਤਾਵਨੀ ਹੈ ਔਰ ਇਹ ਇਹ ਇੱਕ ਪਿਛੋਕੜ ਤੋਂ ਸਿੱਖਿਆ ਹੋਇਆ ਮੇਰੇ ਖਿਆਲ ਸਬਕ ਹੈ, ਕਿਉਂਕਿ ਜਦੋਂ ਕਿਸੇ ਵਕਤ ਸੋਲਾਂ ਸੌ ਨੜਿਨਵੇਂ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਤੇ ਜਥੇਦਾਰ ਗੁਰਚਰਨ ਸਿੰਘ ਟੌਹੜਾ ਦੇ ਵਖਰੇਵੇਂ ਸ਼ੁਰੂ ਹੋਏ ਆ, ਉਸ ਵੇਲੇ ਦੇ ਜਥੇਦਾਰ ਸਾਹਿਬਾਨ ਭਾਈ ਰਣਜੀਤ ਸਿੰਘ ਜਾਂ ਉਸ ਤੋਂ ਪਹਿਲਾਂ ਭਾਈ ਮਨਜੀਤ ਸਿੰਘ, ਇਹਨਾਂ ਜਥੇਦਾਰ ਸਾਹਿਬਾਨਾਂ ਵੇਲੇ ਵੀ ਅਕਾਲ ਤਖਤ ਸਾਹਿਬ ਤੇ ਇਹਨਾਂ ਵੱਡੇ ਆਗੂਆਂ ਨੂੰ ਬੁਲਾਇਆ ਗਿਆ ਤੇ ਇੱਕ ਵਾਰ ਪ੍ਰਕਾਸ਼ ਸਿੰਘ ਬਾਦਲ ਨੂੰ ਬੁਲਾਇਆ ਗਿਆ ਸੀ ਤੇ ਉਹਨੇ ਹਜ਼ਾਰਾਂ ਸਮਰਥਕ ਲਿਜਾ ਕੇ ਦਰਬਾਰ ਸਾਹਿਬ ਦੇ ਚਾਰੋਂ ਤਰਫ ਪਰਕਰਮਾ ਵਿੱਚ ਅਕਾਲੀ ਵਰਕਰ ਅਕਾਲੀ ਵਰਕਰ ਦੀ ਹੀ ਭੀੜ ਕਰਤੀ ਸੀ ਤੇ ਜਥੇਦਾਰ ਤੇ ਇੱਕ ਡਾਇਰੈਕਟ ਦਬਾਅ ਪਾਇਆ ਗਿਆ ਸੀ ਤੇ ਮੰਦੇ ਸ਼ਬਦ ਤੱਕ ਬੋਲੇ ਗਏ ਸੀ। ਹੋਰ ਬੜੀ ਵੱਡੀ ਕਹਾਣੀ ਹੈ ਇਸ ਪਿੱਛੇ। ਸੋ ਕਹਿਣ ਦਾ ਭਾਵ ਹੈ ਕਿ ਉਹ ਜਿਹੜੇ ਪਿਛੋਕੜ ਨੂੰ ਧਿਆਨ ਰੱਖਦਿਆਂ ਹੋਇਆਂ ਜਾਂ ਜਿਵੇਂ ਹੁਣ ਦੌਰ ਚੱਲਿਆ, ਅੰਦਰ ਖਾਤੇ ਕਿਤੇ ਜਥੇਦਾਰ ਸਾਹਿਬਾਨਾਂ ਨੂੰ ਧਮਕੀਆਂ, ਜਾਤੀ ਸੂਚਕ ਸ਼ਬਦ ਬੁਲਾਏ ਗਏ ਔਰ ਖੰਡੇ ਖੜਕਾਉਣ ਦੀਆਂ ਗੱਲਾਂ ਕੀਤੀਆਂ ਗਈਆਂ, ਬੱਚਿਆਂ ਤੱਕ ਦੀ ਰੇਕੀ ਹੋਈ। ਇਹ ਇੱਕ ਡਾਇਰੈਕਟ ਇਨਡਾਇਰੈਕਟ ਪ੍ਰੈਸ਼ਰਾਈਜ਼ ਉਹਨਾਂ ਨੂੰ ਕੀਤਾ ਜਾ ਰਿਹਾ ਸੀ, ਪ੍ਰੈਸ਼ਰ ਕੀਤਾ ਸੀ ਉਹਨਾਂ ਨੂੰ। ਤੇ ਉਹ ਹੁਣ ਉਸ ਚੀਜ਼ ਨੂੰ ਦੇਖਦਿਆਂ ਸਮਝਦਿਆਂ ਜਥੇਦਾਰ ਸਾਹਿਬਾਨਾਂ ਨੇ ਬਹੁਤ ਸੋਹਣਾ ਫੈਸਲਾ ਲਿਆ ਕਿ ਅਗਰ ਉੱਥੇ ਹੁਣ ਪੇਸ਼ੀ ਦੌਰਾਨ ਜੇ ਤੁਸੀਂ ਸਿੱਧੇ ਰੂਪ ਵਿੱਚ ਕੋਈ ਗੜਬੜ ਕੀਤੀ ਤਾਂ ਉਹ ਆਪਣਾ ਸੋਚ ਵਿਚਾਰ ਕੇ ਕੀਤੀ ਜਾਵੇ। ਸੋ ਇਹ ਇੱਕ ਇਸ ਵੇਲੇ ਵੱਡੀ ਖਬਰ ਪੰਥ ਦੇ ਵਿੱਚ ਆ ਰਹੀ ਹੈ। ਸਭ ਦੀਆਂ ਨਿਗਾਹਾਂ ਟਿਕੀਆਂ ਹੋਈਆਂ ਨੇ ਦੋ ਦਸੰਬਰ ਦੀ ਉਸ ਪੇਸ਼ੀ ਦੌਰਾਨ ਜਿਹੜੀ ਇੱਕ ਵਜੇ ਅਕਾਲ ਤਖਤ ਸਾਹਿਬ ਦੇ ਵਿਹੜੇ ਦੇ ਵਿੱਚ ਹੋਣੀ ਹੈ ਤੇ ਫਸੀਲ ਦੇ ਉੱਤੇ ਜਥੇਦਾਰ ਸਾਹਿਬਾਨ ਖੜ੍ਹ ਕੇ ਸੰਗਤ ਦੇ ਵਿੱਚ ਇਹਨਾਂ ਦੋਸ਼ੀਆਂ ਨੂੰ ਬਿਠਾ ਕੇ ਉਹਨਾਂ ਨਾਲ ਗੱਲਾਂ ਬਾਤਾਂ ਕਰਨਗੇ। ਤੁਹਾਡੇ ਇਹਦੇ ਬਾਰੇ ਕੀ ਵਿਚਾਰ ਨੇ, ਜ਼ਰੂਰ ਦੱਸਣਾ ਜੀ। ਧੰਨਵਾਦ।